Barnala ਦੇ ਪਿੰਡ ਫਰਵਾਹੀ ਤੋਂ ਡਾਕਟਰ ਜੱਗਾ ਸਿੰਘ ਸੰਧੂ ਨੂੰ ਪਿੰਡ ਵਾਸੀਆਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਡਾਕਟਰ ਜੱਗਾ ਨੇ ਕਿਹਾ ਕਿ ਮੈਂ ਲੋਕਾਂ ਦੇ ਪਿਆਰ ਲਈ ਬਹੁਤ ਹੀ ਸ਼ੁਕਰਗੁਜ਼ਾਰ ਹਾਂ।
ਮੇਰਾ ਨਾਮ ਜਗਸੀਰ ਸਿੰਘ ਜੀ।
ਹਾਂ ਜਗਸੀਰ ਸਿੰਘ ਜੀ, ਤੁਸੀਂ ਸਰਪੰਚ ਦੀ ਇਲੈਕਸ਼ਨ ਲੜ ਰਹੇ ਹੋ, ਕਿਹੜੇ ਪਿੰਡ ਤੋਂ ਲੜ ਰਹੇ ਹੋ, ਕਿਉਂ ਲੜ ਰਹੇ ਹੋ, ਕੀ ਤੁਹਾਡੇ ਦਾ ਹੈਗਾ?
ਮੈਂ ਜੀ ਜਗਸੀਰ ਸਿੰਘ ਸਨ of Gora Singh, ਠੀਕ ਹੈ ਜੀ। ਸਰਪੰਚੀ ਦੀ ਚੋਣ ਮੈਂ ਡਿਸਟ੍ਰਿਕਟ Barnala ਦੇ ਪਿੰਡ ਫਰਵਾਹੀ ਤੋਂ ਲੜ ਰਿਹਾ ਜੀ। ਮੈਂ ਐਸਾ ਕੈਟਾਗਰੀ ਨੂੰ ਬਿਲੋਂਗ ਕਰਦਾ। ਇਹ ਜਿਹੜੀ ਸਾਡੀ ਸਰਪੰਚੀ ਦੀ ਚੋਣ ਆ ਗਈ, ਇਹ ਮਤਲਬ ਕਿ ਵੀ ਪਹਿਲਾਂ ਸਾਡੀ ਐਸਸੀ ਕੈਟਾਗਰੀ ਵਿੱਚ ਆਉਂਦੀ ਸੀਗੀ, ਠੀਕ ਹੈ ਜੀ। ਇਹ ਕੁਛ ਧੜੱਲੇਦਾਰ ਲੋਕਾਂ ਨੇ, ਮਤਲਬ ਕਿ ਵੀ ਕੋਈ ਸਾਡੇ ਪਿੰਡ ਦੇ ਸਾਤਰ ਲੋਕ, ਅਮੀਰ ਲੋਕ ਨੇ ਜਿਹੜੇ ਪਿੰਡ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਮਤਲਬ ਕਿ ਵੀ ਆਪਦੇ ਜ਼ੋਰ ਨਾਲ ਇਹ ਸੀਟ ਸਾਡੀ ਜਿਹੜੀ ਐਸਸੀ ਕੈਟਾਗਰੀ ਵਿੱਚ ਆ ਰਹੀ ਸੀਗੀ, ਉਹ ਮਤਲਬ ਕਿ ਜਨਰਲ ਕੈਟਾਗਰੀ ਵਿੱਚ ਕਰਵਾਈ, ਠੀਕ ਹੈ ਜੀ। ਅਤੇ ਸਾਡੇ ਨਾਲ ਧੱਕੇਸ਼ਾਹੀਆਂ ਵੀ ਬਹੁਤ ਹੋਈਆਂ, ਮੇਰੇ 'ਤੇ ਕੇਸ ਵੀ ਪਏ, ਮੇਰੀ ਦੁਕਾਨ 'ਤੇ ਛਾਪੇ ਵੀ ਮਰਵਾਏ ਗਏ, ਠੀਕ ਹੈ ਜੀ। ਅਤੇ ਅਤੇ ਉਹ ਫਿਰ ਤੁਸੀਂ ਮੈਨੂੰ ਅਤੇ
ਬੋਲੋ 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 ਬੋਲੋ। ਕੀ ਤੁਹਾਡੇ ਜਾਣੀ ਕਿ ਏਮ ਕੀ ਹੈ? ਤੁਸੀਂ ਕ- ਜਿਹੜੇ ਸਰਪੰਚੀ ਇਲੈਕਸ਼ਨ ਲੜ ਰਹੇ, ਵੀ ਕੀ ਕੀ ਪਿੰਡ ਦੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ?
ਅਸੀਂ ਸਾਡੇ ਪਿੰਡ ਦੇ ਹੁਣ ਤੋਂ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਜੀ ਸਰਪੰਚੀ ਦੀ ਚੋਣ ਮਤਲਬ ਕਿ ਵੀ ਲੜਦੇ ਰਹੇ, ਸਰਪੰਚ ਬਣੇ ਨੇਗੇ, ਠੀਕ ਹੈ ਜੀ। ਅਤੇ ਅਸੀਂ ਸਾਡੇ ਪਿੰਡ ਦੇ ਵਿੱਚ ਉਹ ਚੀਜ਼ ਨਹੀਂ ਦੇਖੀ ਜਿਹੜਾ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਣਾ ਚਾਹੀਦਾ ਸੀ, ਠੀਕ ਹੈ ਜੀ। ਅਤੇ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਹੀ ਮਤਲਬ ਕਿ ਝਗੜੇ ਝਪੜਿਆਂ ਦੇ ਵਿੱਚ ਹੀ ਮਤਲਬ ਕਿ ਵੀ ਪਿੰਡ ਦਾ ਜਿਹੜਾ ਸਰਪੰਚੀ ਦਾ ਕੰਮ ਹੋਣਾ ਚਾਹੀਦਾ ਅਤੇ ਉਹ ਉੱਥੇ ਤੱਕ ਹੀ ਸੀਮਿਤ ਰਹਿ ਗਿਆ। ਉਹ ਵੀ ਨਹੀਂ ਅਤੇ ਮਤਲਬ ਕਿ ਵੀ ਪੱਕੀਆਂ ਨਾਲੀਆਂ ਵੀ ਨਹੀਂ ਬਣੀਆਂ ਸਾਡੀਆਂ, ਗੰਦ ਬਹੁਤ ਪਿਆ ਪਿਆ ਪਿੰਡ ਦੇ ਵਿੱਚ।
ਤੁਸੀਂ ਕੀ ਕੀ ਕੰਮ ਕਰਵਾਓਗੇ?
ਜੇ ਸਾਨੂੰ ਅੱਜ ਜਨਤਾ ਨੇ ਮੌਕਾ ਦਿੱਤਾ, ਠੀਕ ਹੈ ਜੀ, ਇਸੇ ਕਰਕੇ ਅਸੀਂ ਸਰਪੰਚ ਦੀ ਚੋਣ ਲੜ ਰਹੇ ਹਾਂ। ਜੇ ਸਾਨੂੰ ਜਨਤਾ ਦਾ ਫਤਵਾ ਮਿਲਿਆ ਤਾਂ ਅਸੀਂ ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਜਿਹੜੀ ਡਿਸਪੈਂਸਰੀ ਆ ਅਧੂਰੀ ਪਈ ਹੈਗੀ, ਉੱਥੇ ਮਤਲਬ ਕਿ ਵੀ ਡਾਕਟਰੀ ਸਹੂਲਤ ਓਨੀ ਨਹੀਂ ਹੈਗੀ, ਦਵਾਈਆਂ ਨਹੀਂ ਹੈਗੀਆਂ, ਸਾਡੀ ਗਰੀਬ ਜਨਤਾ ਨੂੰ ਬਹੁਤ ਔਖਾ, ਠੀਕ ਹੈ ਜੀ। ਅਤੇ ਦੂਜੇ ਪਾਸੇ ਸਾਡੇ ਪਿੰਡ ਦਾ ਜਿਹੜਾ ਵਿਕਾਸ ਰੁਕਿਆ ਪਿਆ ਗਲੀਆਂ ਨਾਲੀਆਂ ਦਾ ਅਤੇ ਛੱਪੜਾਂ ਦਾ, ਠੀਕ ਹੈ ਜੀ, ਅਤੇ ਉਹ ਸਾਰਾ ਰੁਕਿਆ ਪਿਆ। ਮਤਲਬ ਕਿ ਵੀ ਜੇ ਸਾਨੂੰ ਜਨਤਾ ਮੌਕਾ ਦਿੰਦੀ ਹੈ ਤਾਂ ਅਸੀਂ ਮਤਲਬ ਕਿ ਵੀ ਉਹ ਸਾਰਾ ਵਿਕਾਸ ਕਰਾਵਾਂਗੇ।
ਤੁਹਾਨੂੰ ਤੁਹਾਨੂੰ ਲੱਗ ਰਿਹਾ ਕੋਈ ਜਾਣੀ ਕਿ ਮਤਲਬ ਵੀ ਅ, ਜਿਹੜੀ ਇਲੈਕਸ਼ਨ ਦੇ ਲੋਕਾਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ?
ਹੁਣ ਤੱਕ ਸਾਨੂੰ ਮਤਲਬ ਕਿ ਤਕਰੀਬਨ ਤਕਰੀਬਨ ਪੂਰਾ ਹੀ ਸਮਰਥਨ ਮਿਲ ਰਿਹਾ ਹੈਗਾ, ਠੀਕ ਹੈ ਜੀ। ਜਿਹੜੇ ਸ਼ਰਾਰਤੀ ਅਨਸਰ ਨੇਗੇ ਉਹ ਨਹੀਂ ਚਾਹੁੰਦੇ ਵੀ ਅਸੀਂ ਅੱਗੇ ਆਈਏ।
ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ, ਜੱਗਾ ਡਾਕਟਰ ਜਿੰਦਾਬਾਦ, ਜਿੰਦਾਬਾਦ, ਜੱਗਾ ਡਾਕਟਰ ਜਿੰਦਾਬਾਦ, ਜਿੰਦਾਬਾਦ, ਜੱਗਾ ਡਾਕਟਰ ਜਿੰਦਾਬਾਦ, ਜਿੰਦਾਬਾਦ। ਸਾਡੀ ਜਿੱਤ ਲੋਕਾਂ ਦੀ ਜਿੱਤ।
Encounter News Barnala ਤੋਂ ਅਮਨਦੀਪ ਸਿੰਘ ਗੋਲਾ ਦੀ ਰਿਪੋਰਟ।